ਪੁਰਾਤ ਪੁਰਾਤ ਮੰਤਰੀ ਪਾਣੀ ਮੇਰਾ ਨਾਮ ਬਖਤੂਬ ਹੁਮੈਰਾ ਜਰਮਨ ਐਂਟੀ ਕਰਾਈਮ ਐਨੀਮਲ ਪ੍ਰੋਟੈਕਸ਼ਨ ਤੋਂ ਅੱਜ ਅਸੀਂ ਜਿਹੜੀ ਐਂਬੂਲੈਂਸ ਦੀ ਸਰਵਿਸ ਜਿਹੜੀ ਅੰਮ੍ਰਿਤਸਰ ਦੇ ਵਿੱਚ ਬੇਜਬਾਨਾਂ ਦੇ ਵਾਸਤੇ ਜ਼ਰੀਆ ਪਰਵਾਸਲਸ ਜਿਹੜੀ ਸੋਸਾਇਟੀ ਹੈ ਉਹ ਚਲਾ ਰਹੀ ਹੈ ਉਹ ਭਾਰਤ ਦੀ ਜਿਹੜੀ ਇਕਲੋਤੀ ਜਿਹੜੀ ਇਹ ਐਂਬੂਲੈਂਸ ਅਸੀਂ ਕਾ ਸਕਦੇ ਆ ਜਿਹੜੀ ਕਿ ਬੇਜਬਾਨ ਜਾਨਵਰਾਂ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਸਾਬਿਤ ਹੋ ਰਹੀ ਹੈ ਅੱਜ ਉਹਨਾਂ ਨੂੰ ਐਕਸਕਲੂਸਿਵ 월ਡ ਰਿਕਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ ਤੇ ਮੈਂ ਉਹਨਾਂ ਦੇ ਜਿਹੜੇ ਪ੍ਰਧਾਨ ਨੇ ਲਵੀਸ਼ ਮਹਾਜਨ ਜੀ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦੇਣਾ ਵਾ ਉਹਦੇ ਨਾਲ ਨਾਲ ਇਹਨਾਂ ਦੀ ਜਿਹੜੀ ਪੂਰੀ ਟੀਮ ਆ ਉਹਨਾਂ ਨੂੰ ਵੀ ਬਹੁਤ-ਬਹੁਤ ਵਧਾਈ ਦੇਣਾ ਵਾ ਕਿ ਉਹਨਾਂ ਨੇ ਜਿਹੜਾ ਉਪਰਾਲਾ ਅੰਮ੍ਰਿਤਸਰ ਦੇ ਵਿੱਚ ਸ਼ੁਰੂ ਕੀਤਾ ਸੀ ਇਹਦੇ ਵੱਲ ਦੇਖ ਕੇ ਪੂਰੇ ਭਾਰਤ ਦੇ ਵਿੱਚ ਬਹੁਤ ਜ਼ਿਆਦਾ ਲੋਕ ਉਤਸ਼ਾਹਿਤ ਹੋਣਗੇ ਤੇ ਸਿੱਖਿਆ ਲੈਣਗੇ ਕਿਸ ਤਰ੍ਹਾਂ ਦੀ ਐਂਬੂਲੈਂਸ ਪੂਰੇ ਇੰਡੀਆ ਦੇ ਵਿੱਚ ਜਿਹੜੀਆਂ ਚਲਣੀਆਂ ਚਾਹੀਦੀਆਂ ਨੇ ਦੇਖੋ ਜਿਹੜੇ ਬੋਲ ਨਹੀਂ ਸਕਦੇ ਮੈਂ ਗਮਾਂ ਦਾ ਬੇਜੁਬਾਨਾਂ ਦੀ ਸੇਵਾ ਅਸੀਂ ਰੱਬ ਦੇ ਮੰਦਰਾਂ 'ਚ ਜਾਂਦੇ ਆ ਗੁਰਦੁਆਰਿਆਂ 'ਚ ਜਾਂਦੇ ਆ ਸੇਵਾ ਕਰਦੇ ਆ ਅਸਲੀ ਸੇਵਾ ਇਹ ਜਿਹੜੇ ਨੌਜਵਾਨ ਨੇ ਕਰ ਰਹੇ ਆ ਇਹਨਾਂ ਦੀ ਟੀਮ ਕਰ ਰਹੀ ਹੈ ਤੇ ਮੈਂ ਬੱਚਿਆਂ ਨੂੰ ਵੀ ਸਿੱਖਿਆ ਅਸੀਂ ਸਕੂਲਾਂ 'ਚ ਵੀ ਇਹ ਹੀ ਦਿੰਦੇ ਆ ਵੀ ਜਿਹੜੇ ਇਨਸਾਨ ਦੇ ਦਿਲ ਦੇ ਵਿੱਚ ਕਿਸੇ ਦੇ ਦਰਦ ਸਮਝਣ ਦੀ ਸ਼ਕਤੀ ਨਹੀਂ ਹੈਗੀ ਹੋ ਇਨਸਾਨੀ ਹੈਗਾ ਤੇ ਉਹਨਾਂ ਦਾ ਦੁੱਖ ਸਮਝਦੇ ਨੇ ਦਰਦ ਸਮਝਦੇ ਨੇ ਤੇ ਹਮੇਸ਼ਾ ਉਹਨਾਂ ਦੇ ਲਈ ਅੱਗੇ ਆਉਂਦੇ ਨੇ ਜਦੋਂ ਐਕਸੀਡੈਂਟ ਹੁੰਦਾ ਹੋਇਆ ਇਹਨਾਂ ਨੂੰ ਕਾਲ ਜਾਂਦੀ ਹੈ ਤੇ ਆ ਪੂਰੇ ਆਪਣੇ ਦਿਲ ਦੇ ਨਾਲ ਜਿਹੜੇ ਲਵੀ ਸ਼ਮਾ ਜੀ ਆਪਣੀ ਟੀਮ ਦੇ ਨਾਲ ਸੇਵਾ ਕਰ ਰਹੇ ਹੈ ਤੇ ਮੈਂ ਇਹਨਾਂ ਨੂੰ ਬਹੁਤ-ਬਹੁਤ ਵਧਾਈ ਦੇਣਾ ਹੈ ਇਹਨਾਂ ਦੀ ਸਾਰੀ ਟੀਮ ਨੂੰ ਤੇ ਮੈਂ ਉਮੀਦ ਕਰਦਾ ਵੀ ਅੱਗੇ ਵੀ ਇਹ ਉਹ ਜਿਹੜੀ ਇਹਨਾਂ ਨੇ ਇੱਕ ਐਂਬੂਲੈਂਸ ਸ਼ੁਰੂ ਕੀਤੀ ਹੈ ਪਰਮਾਤ ਮੈਂ ਇਹਨਾਂ ਨੂੰ ਤਰੱਕੀ ਦੇਵੇ ਤੇ ਪੂਰੇ ਪੰਜਾਬ ਦੇ ਵਿੱਚ ਇਦਾਂ ਦੀਆਂ ਜਿਹੜੀਆਂ ਐਂਬੂਲੈਂਸ ਜਿਹੜੀ ਹੈ ਸਟਾਰਟ ਕਰੋ ਮੈਂ ਆਪਣਾ ਨਾਮ ਦੱਸਦਾ ਮੇਰਾ ਨਾਮ ਲਵੀ ਸ਼ਾ ਪ੍ਰੈਜ਼ੀਡੈਂਟ ਆ ਜ਼ਰੀਆ ਫੋ ਵੈਲਫੇਅਰ ਸੁਸਾਇਟੀ ਜੀ ਇਹ ਜਿਹੜੀ ਸੁਸਾਇਟੀ ਆ ਸੀ 2020 ਤੋਂ ਸ਼ੁਰੂ ਕੀਤੀ ਸੀਗੀ ਜਿਹੜੇ ਚ ਆਪਾਂ ਨਾਰਮਲੀ ਫਰਸਟ ایڈ ਦਿੰਦੇ ਸੀ ਪੱਟੀਆਂ ਕਰਦੇ ਸੀ ਜਿਹੜੇ ਘਾਇਲ ਜਾਨ ਉਸ ਤੋਂ ਬਾਅਦ ਅਸੀਂ ਹੋਲੀ ਹੋਲੀ ਪੋਸਟਿਸੈਂਚਰੀ ਐਨਜੀਓ ਹੈ ਐਨੀਮਲ ਵੈਲਫੇਅਰ ٹرسٹ ਹੈ ਐਂਟੀ ਕਰਾਈਮ ਐਂਡ ਐਨੀਮਲ ਪ੍ਰੋਟੈਕਸ਼ਨ ਹਨਾ ਨਾਲ ਜੁੜੇ ਆ ਤੇ ਫਿਰ ਅਸੀਂ ਜਿਹੜੀ ਫਰਸਟ ਹੈਡ ਹੈ ਹੋਲੀ ਹੋਲੀ ਅਸੀਂ ਡੌਗ ਨੂੰ ਚੁੱਕ ਕੇ ਵੈਟ ਤੱਕ ਪ੍ਰਾਈਵੇਟ ਵੈਟ ਤੱਕ ਲੈ ਕੇ ਜਾਣਾ ਸ਼ੁਰੂ ਕਰਤਾ ਹੈ ਟ੍ਰੀਟਮੈਂਟ ਵਾਸਤੇ ਫਿਰ ਜਿਹੜਾ ਹੈਗਾ ਆਪਾਂ ਹੋਲੀ ਹੋਲੀ ਐਨੀਮਲ ਐਮਰਜੈਂਸੀ ਪਿਛਲੇ ਸਾਲ ਸ਼ੁਰੂ ਕੀਤੀ ਸੀ ਜਿਹੜਾ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਬਿਲਕੁਲ ਫਰੀ ਆਫ ਕੋਸਟ ਸਰਵਿਸ ਹੈ ਜਿਹੜੇ ਏਰੀਆਜ਼ ਦੇ ਵਿੱਚ ਸਟੈਰਲਾਈਜੇਸ਼ਨ ਆਪਾਂ ਕਰਵਾਣੀ ਹੁੰਦੀ ਡੌਗ ਦੀ ਕਈ ਵਾਰ ਹੁੰਦਾ ਉੱਥੇ ਸਰਕਾਰੀ ਗੱਡੀ ਨਹੀਂ ਪਹੁੰਚ ਸਾਡੀ ਜਿਹੜੀ ਹੈ ਇਲੈਕਟ੍ਰੋਨਿਕ 3 ਵੀਲਰ ਹੈਗੀ ਹੈ ਇਸ ਕਰਕੇ ਕਿਸੇ ਵੀ ਛੋਟੀ ਗਲੀ ਚ ਚੱਲ ਜਾਂਦੀ ਹੈ ਕਈ ਵਾਰ ਹੁੰਦਾ ਹੈ ਕਿ ਡੌਗ ਬੱਚੇ ਦੇਣ ਵਾਲੀ ਹੁੰਦੀ ਹੀਟਸ ਹੁੰਦੀ ਹੈ ਤੇ ਜਿੰਨੀ ਦਿਨ ਨੂੰ ਕਾਰਪੋਰੇਸ਼ਨ ਦੀ ਗੱਡੀ ਆਂਦੀ ਓੰਨੀ ਦਿਨ ਨੂੰ ਉਹ ਜਿਹੜੇ ਬੱਚੇ ਡਿਲੀਵਰ ਕਰ ਦਿੰਦੀ ਹੈ ਉਸ ਵਾਸਤੇ ਜਦੋਂ ਡੌਗ ਹੀਟ ਚ ਆਂਦੀ ਹੈ ਸਾਨੂੰ ਵਲੰਟੀਅਰ ਬੋਲ ਕਰਦੇ ਆ ਅਸੀਂ ਫ੍ਰੀ ਆਫ ਫੋਰ ਜਿਹੜਾ ਇਹਦੇ ਵਿੱਚ ਅਸੀਂ ਟ੍ਰਾਂਸਪੋਰਟ ਕਰਦੇ ਐਨੀਮਲ ਵੈਲਫੇਅਰ ਚਾਈਟੇਡ ਕੋਲ ٹرسٹ ਦੇ ਵਿੱਚ ਜਿੱਥੇ ਅਨ ਸੋਸ਼ੀਅਲਾਈਜੇਸ਼ਨ ਹੁੰਦੀ ਹੈ ਇਹ ਸਰ ਐਕਸਕਲੂਸਿਵ ਵਾਰਡੀ ਕੋ ਉਠਾ ਲੈਣੇ ਸਾਨੂੰ ਅਵਾਰਡ ਦਿੰਦਾ ਹੈ ਕੀ ਜਿਹੜੀ ਇਲੈਕਟ੍ਰਿਕ ਐਨੀਮਲ ਐਮਬੂਲੈਂਸ ਹੈ ਇੰਡੀਆ ਦੀ ਪਹਿਲੀ ਐਮਬੂਲੈਂਸ ਹੈ ਤੇ ਫ੍ਰੀ ਸਰਵਿਸ ਹੈ ਜਿਹੜੀ ਇੰਡੀਆ ਦੇ ਵਿੱਚ ਅਸੀਂ ਸ਼ੁਰੂ ਕੀਤੀ ਹੈ ਸਾਡਾ ਪਲਾਨ ਹੈ ਹੁਣ ਇੱਕ ਛੋਟਾ ਥੀ ਲੈਂਦਾ ਜਿਹਦੇ ਵਿੱਚ ਅਸੀਂ ਲਾਰਜਰ ਐਨੀਮਲ ਵੀ ਜਿਹੜੇ ਹੈ ਫ੍ਰੀ ਆਫ ਚਾਰਜ ਆਪਾਂ ਟਰਾਂਸਪੋਰਟ ਕਰ ਸਕਾਂਗੇ ਗੋਮਸ਼ਾ ਅੱਲਾਹ ਤੱਕ ਜਾਂ ਕਿਸੇ ਐਕਸੀਡੈਂਟ ਹੋਣੇ ਰੀਏ ਤੋਂ ਇੰਡੀਆ ਦੀ ਪਹਿਲੀ ਐਮਬੂਲੈਂਸ ਹਾਂਜੀ ਪਹਿਲੀ ਹੈ ਇਲੈਕਟ੍ਰਿਕ ਐਨੀਮਲ ਐਮਬੂਲੈਂਸ ਕਿਰਾਂਗਮ ਜਸਵੀਰ ਪਾੜਾ ਤੇ ਮੈਂ ਐਜ਼ ਐਨੀਮਲ ਅਕੂਰੈਲਟੀ ਇਨ ਚਾਰਜ ਜ਼ਰੀਆ ਦੇ ਵਿੱਚ ਪੋਸਟਡ ਆ ਮੈਂ ਉਹਦੇ ਬਾਰੇ ਇਹ ਕਹਿਣਾ ਚਾਹੁੰਦੀ ਆ ਕਿ ਅਸੀਂ ਜਿਹੜੀ ਸਰਵਿਸ ਹੈ ਇਹ ਫਰੀ ਆਫ ਕਾਸਟ ਸ਼ੁਰੂ ਕੀਤੀ ਹੋਈ ਹੈ ਅੰਮ੍ਰਿਤਸਰ ਦੇ ਵਿੱਚ ਤੇ ਇਹਦੇ ਵਿੱਚ ਸਾਡਾ ਜਿਹੜਾ ਮੇਨ ਕੰਮ ਹੈ ਅਸੀਂ ਜਿਹੜੇ ਇੰਜਰਡ ਡੌਗ ਹੁੰਦੇ ਆ ਜਿਹੜੇ ਗੱਡੀਆਂ ਦੇ ਵਿੱਚ ਆ ਉਹਨਾਂ ਨੂੰ ਚੁੱਕ ਕੇ ਉਹਨਾਂ ਨੂੰ ਮੈਡੀਕਲ ਸਰਵਿਸ ਪ੍ਰੋਵਾਈਡ ਕਰਵਾਈਦੀ ਆ ਤੇ ਸਾਡਾ ਅੱਗੇ ਸਾਡੀ ਲੋਕਾਂ ਗੇ ਇਹੀ ਰਿਕਵੈਸਟ ਹੈ ਕਿ ਪਲੀਜ਼ ਉਸ ਨਾਲ ਅਪਰੋਚ ਕਰਨ ਇਹ ਬੇਜਵਾਨ ਹੈਗੇ ਆ ਇਹਨਾਂ ਨੂੰ ਇਗਨੋਰ ਨਾ ਕਰਨ ਜਿੱਥੇ ਵੀ ਉਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਜਾਣਗਰ ਨਜ਼ਰ ਆਉਂਦਾ ਹੈ ਕੋਈ ਉਹਨੂੰ ਇੰਜਰੀ ਹੋਈ ਹੈ ਜਾਂ ਕੋਈ ਉਹ ਬਿਮਾਰ ਹੈ ਤੋ ਸਾਡੀ ਮੈਡੀਕਲ ਸੇਵਾ ਨਾਲ ਜੁੜਨ ਤੇ ਸਾਨੂੰ ਕਾਲ ਕਰਨ ਤੇ ਅਸੀਂ ਉਹਨਾਂ ਨੂੰ ਮੈਡੀਕਲ ਜੋ ਵੀ ਫੈਸਿਲਿਟੀ ਉਹ ਪ੍ਰੋਵਾਈਡ ਕਰਵਾਈ ਨੰਬਰ ਕੀ ਹੋਏਗਾ ਅਸੀਂ ਨੰਬਰ ਆਪਣਾ ਅੱਗੇ ਵੀ ਇਸ਼ੂ ਕੀਤਾ ਹੋਇਆ ਸੀ ਅਸੀਂ ਵੈਸੇ ਜਿਹੜੀ ਸਾਡੀ ਐਂਬੂਲੈਂਸ ਹੈ ਇਹਦੇ ਉੱਤੇ ਵੀ ਨੰਬਰ ਦਿੱਤਾ ਹੋਇਆ ਹੈ ਨੰਬਰ ਹੈਗਾ 7009008193 9008193 24 ਆਵਰਸ 24 ਆਰਸ ਤੇ ਨਹੀਂ ਹੈਗੀ ਦੇਖੋ ਜੀ ਹਰ ਕਿਸੇ ਨੂੰ ਰੈਸਟ ਦੀ ਲੋੜ ਹੁੰਦੀ ਆ ਇਹਨਾਂ ਕੋਈ ਇਨੀਸ਼ੀਏਟਿਵ ਵੀ ਨਹੀਂ ਲੈਂਦਾ ਕਿ 24 ਘੰਟੇ ਸਾਨੂੰ ਵੀ ਕਾਲ ਕਰੇ ਪਰ ਜਦੋਂ ਵੀ ਅਮਰਜੈਂਸੀ ਹੈ ਅਸੀਂ ਮਤਲਬ ਉਹਨਾਂ ਨੂੰ ਸਰਵਿਸ ਜ਼ਰੂਰ ਪ੍ਰੋਵਾਈਡ ਕਰਵਾਉਂਦੇ ਆ